ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੇ ਸਾਬਕਾ ਪ੍ਰਧਾਨ ਸੰਜੀਵ ਸ਼ੌਰੀ ਜੀ, ਪਲੈਨਿੰਗ ਬੋਰਡ ਦੇ ਸਾਬਕਾ ਚੇਅਰਮੈਨ ਭੁਪਿੰਦਰ ਸੰਧੂ ਜੀ, ਨਗਰ। ਅੱਜ ਅਸੀਂ ਇੱਥੇ ਡਰ ਨੂੰ ਜਾਗਰੂਕਤਾ ਅਤੇ ਚਿੰਤਾ ਨੂੰ ਉਮੀਦ ਵਿੱਚ ਬਦਲਣ ਦਾ ਸੰਕਲਪ ਲੈਣ ਲਈ ਇਕੱਠੇ ਹੋਏ ਹਾਂ। ਮੈਂ ਖਾਸ ਤੌਰ ਤੇ ਟ੍ਰਾਈਡੈਂਟ ਫਾਊਂਡੇਸ਼ਨ ਦੇ ਚੇਅਰਮੈਨ ਪਦਮ ਸ਼੍ਰੀ ਰਾਜਿੰਦਰ ਗੁਪਤਾ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਜਿਹੜੇ ਕਿ ਹਮੇਸ਼ਾ ਮਨੁੱਖਤਾ ਦੇ ਭਲਾਈ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਨੇ ਤੇ ਅੱਜ ਦਾ ਇਹ ਕੈਂਪ ਉਹਨਾਂ ਦੀ ਸਾਡੇ ਸਾਹਮਣੇ ਜਿੰਦੀ ਜਾਗਦੀ ਉਦਾਹਰਨ ਹੈ। ਮੈਂ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਜੀ, ਜੋ ਚੇਅਰਮੈਨ ਹੈ ਵਰਲਡ ਕੈਂਸਰ ਕੇਅਰ ਸੁਸਾਇਟੀ ਦੇ, ਅਤੇ ਉਹਨਾਂ ਦੀ ਪੂਰੀ ਟੀਮ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਇਸ ਮਿਸ਼ਨ ਨੂੰ ਸਮਰਪਿਤ ਕੀਤਾ ਹੋਇਆ ਹੈ ਅਤੇ ਉਹਨਾਂ ਦੀ ਵਚਨਬੱਧਤਾ ਅਤੇ ਅਣਥੱਕ ਯਤਨਾਂ ਸਦਕਾ ਹੀ ਅਸੀਂ ਅੱਜ ਇਸ ਮੈਗਾ ਕੈਂਪ ਨੂੰ ਸਾਕਾਰ ਰੂਪ ਦੇਣ ਵਿੱਚ ਸਫਲ ਹੋ ਸਕੇ ਹਾਂ।
ਸਾਡੇ ਕੋਲੇ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈ, ਗੁੱਸਾ ਨਹੀਂ ਕਰਨਾ, ਮੈਂ ਗੁਰੂ ਤੋਂ ਬਾਹਰ ਨਹੀਂ। ਸਾਡੇ ਕੋਲੇ ਸੈਂਤੀ ਹਜ਼ਾਰ ਗੁਰਦੁਆਰਾ ਪੰਜਾਬ 'ਚ, ਸਾਡੇ ਕੋਲੇ ਸੋਹਣੇ ਹਸਪਤਾਲ ਹੈ, ਠੀਕ ਹੈ। ਫਿਰ ਇੱਥੇ ਕਿਹਨੂੰ ਹਾਰਟ ਅਟੈਕ ਹੋਏ ਗੁਰਦੁਆਰੇ ਲੈ ਕੇ ਜਾਵਾਂਗੇ, ਹਸਪਤਾਲ ਲੈ ਕੇ ਜਾਵਾਂਗੇ ਨਾ। ਹਾਂ, ਗੁਰੂ ਸਾਹਿਬ ਦਾ ਪਾਠ ਵੀ ਕਰਾਂਗੇ ਵੀ ਮੈਨੂੰ ਬਚਾ ਲਾ। ਕੈਂਸਰ ਉਹਨਾਂ ਮੁਲਕਾਂ 'ਚ ਵੀ ਬਹੁਤ ਵੱਧ ਚੁੱਕਿਆ ਹੈ, ਉੱਥੇ ਹੋਰ ਮੁਸ਼ਕਲਾਂ ਹੈ, ਸਟ੍ਰੈਸ ਪੈਂਦੀ ਹੈ, ਦਿਮਾਗੀ ਬੋਝ, ਇੱਥੇ ਤੁਹਾਡੇ ਹੋਰ ਨੁਕਸ ਹੈ, ਠੀਕ ਹੈ। ਪਰ ਯਾਰ ਕੈਂਸਰ ਠੀਕ ਹੋ ਸਕਦਾ ਹੈ ਜੇ ਤੁਸੀਂ ਆਪਦੀ ਜ਼ਿੰਦਗੀ ਥੋੜ੍ਹੀ ਜਿਹੀ ਸਾਦਾਪਣ ਲੈ ਆਓ, ਠੀਕ ਹੈ। ਆਪਾਂ ਤਿੰਨ ਚਾਰ ਪੁਆਇੰਟ ਡਿਸਕਸ ਕਰਾਂਗੇ, ਤੁਸੀਂ ਘਰਾਂ 'ਚ ਲਾਗੂ ਕਰ ਸਕਦੇ ਹੋ। ਮੈਂ ਤਰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ, ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ। ਸਾਡਾ ਜਿਹੜਾ ਚੁੱਲ੍ਹਾ ਚੌਂਤਾ ਕੱਚਾ ਸੀ, ਠੀਕ ਹੈ, ਪਰ ਖਾਣ ਪਾਣ ਸਾਫ਼ ਸੀ, ਪਾਣੀ ਸਾਫ਼ ਸੀਗਾ, ਆਹ ਨਹੀਂ ਲੋੜ ਸੀ ਉਦੋਂ ਬੋਤਲਾਂ ਦੀ, ਠੀਕ ਹੈ। ਪ੍ਰੈਸ ਵਾਲੇ ਵੀਰੋ, ਮੈਂ ਤੁਹਾਨੂੰ ਸਵਾਲ ਕਰਦਾ, ਮੱਝ ਨੂੰ ਇਹ ਪਿਆਉਂਦੇ ਆ? ਬੋਲੋ। ਮੇਰੀ ਮੇਰਾ ਲੈਕਚਰ ਤੁਹਾਡੇ ਨਾਲ ਗੱਲਬਾਤ ਹੀ ਹੋਏਗੀ। ਮੱਝ ਨੂੰ ਪਿਆਉਂਦੇ ਆ ਬਰਨਾਲੇ ਦੇ ਗੰਦੇ ਨਾਲੇ ਦਾ ਜਾਂ ਨਹਿਰ ਨੂਰ ਜਾਂਦੀ ਹੋਏਗੀ, ਠੀਕ ਹੈ, ਉਹਦਾ ਪਾਣੀ ਪੀਂਦੀ ਹੋਏਗੀ। ਫਿਰ ਤੁਹਾਨੂੰ ਉਹਨੇ ਪੰਜ ਕਿਲੋ ਦੁੱਧ ਦੇਣਾ, ਪੰਜਾਹ ਕਿਲੋ ਪਾਣੀ ਪੀਂਦੀ ਹੈ ਮੱਝ, ਸੁਬਾਹ ਪੰਦਰਾਂ ਕਿਲੋ, ਦੁਪਹਿਰੇ ਸ਼ਾਮ ਤੱਕ ਪੰਜਾਹ ਕਿਲੋ ਪਾਣੀ, ਤੇ ਫਿਰ ਉਹ ਦੁੱਧ ਕਿਹੜਾ ਆਊਗਾ? ਗੰਦਾ ਹੀ। ਇਵੇਂ ਹਾਲ ਔਰਤਾਂ, ਮੇਰੀਆਂ ਮਾਵਾਂ ਬੈਠੀਆਂ। ਮੇਰੀ ਮਾਂ ਨੇ ਮੈਨੂੰ ਛਾਤੀ ਤੋਂ ਦੁੱਧ ਪਿਆਇਆ ਸੀ, ਆਪਾਂ punjabi 'ਚ ਕਹਿੰਦੇ ਸੀ ਢੋਡਾ ਮਾਰ ਕੇ ਚੁੰਘਿਆ। ਜੇ ਮੇਰੀ ਮਾਂ ਸਾਫ਼ ਪਾਣੀ ਪੀਊਗੀ ਤਾਂ ਹੀ ਸਾਫ਼ ਦੁੱਧ ਆਏਗਾ, ਠੀਕ ਆਪਾਂ ਦੁੱਧ ਤੋਂ ਸਟਾਰਟ ਕੀਤਾ। ਮੱਝ ਗੰਦਾ ਪਾਣੀ ਪੀ ਰਹੀ ਹੈ, ਮੈਨੂੰ ਆਏ ਨੂੰ ਆਹ ਬੋਤਲ ਦੇਤੀ, ਹੁਣ ਦਹੀਂ ਪਤਾ ਨਹੀਂ ਕਿਹੜਾ ਦੇਣਗੇ, ਪਨੀਰ ਪਨੂਰ, ਤੇ ਆਥਣ ਨੂੰ ਮੈਂ ਬਿਮਾਰ ਹੋ ਜਾਣਾ ਬਰਨਾਲੇ ਤੋਂ ਜਾ ਕੇ। ਠੀਕ ਹੈ, ਬੜੇ ਸਿਆਣੇ ਲੋਕ ਬੈਠੇ ਹੋ, ਕਦੇ ਸੋਚਿਆ ਮੱਝ ਨੂੰ ਵੀ ਸਾਫ਼ ਪਾਣੀ ਪਿਆਓ, ਸਾਫ਼ ਦੁੱਧ ਆ ਗਿਆ, ਫਿਰ ਦਹੀਂ ਲੱਸੀ ਪਨੀਰ ਸਾਫ਼ ਹੋ ਜਾਊਗਾ। ਫਿਰ ਕਿਸਾਨ ਵੀਰ ਬੈਠੇ ਆ, ਸਬਜ਼ੀਆਂ ਦੇ ਸਪਰੇਆਂ ਨਾ ਕਰੋ ਜਿਹੜੀ ਘਰੇ ਖਾਣੀ ਹੈ, ਨਾ ਦੂਜੀ ਜ਼ਹਿਰ ਵੰਡੋ, ਗੁਰੂ ਦਾ ਡਰ ਰੱਖਿਆ ਕਰੋ। ਜ਼ਹਿਰ ਹੀ ਵੰਡੀ ਜਾਂਦੇ ਆ, ਟੀਕੇ ਠੋਕੇ ਤੁਰੀ ਜਾਂਦੇ ਆ, ਇਹ ਗਲਤ ਕੰਮ ਹੈ, ਇਹ ਗੁਰੂ ਦੀ ਸੋਚ ਤੋਂ ਬਾਹਰ ਹੈ। ਸਬਜ਼ੀਆਂ ਦੇ ਟੀਕੇ, ਫਰਟੀਲਾਈਜ਼ਰ, ਪੈਸਟੀਸਾਈਡ ਘਟ ਗਿਆ, ਸਬਜ਼ੀ ਸਾਫ਼ ਹੋ ਗਈ। ਫਿਰ ਰਹਿ ਗਏ ਕੇਲੇ, ਫਰੂਟ ਲਾ ਲਓ ਜਿਹੜਾ ਵੀ ਹੈ ਨਾ। ਉਹ ਯੂਪੀ ਵਾਲਾ ਆਇਆ ਸੀ ਇੱਥੇ, ਪਹਿਲਾਂ ਤਾਂ ਵਧੀਆ ਸੀ ਉਹ, ਉਹਨੇ ਆ ਚਿੱਟੇ ਝੱਗੇ ਪਜਾਮੇ ਵਾਲਿਆਂ ਨੂੰ ਦੇਖਿਆ ਵੀ ਇਹ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ ਆ ਲੀਡਰ ਜੇ, ਉਹ ਵੀ ਕਰਪਟ ਹੋ ਗਿਆ। ਇਹ ਸੱਚ ਹੈ। ਸ਼ਾਮ ਨੂੰ ਹਰੇ ਕੇਲੇ ਤੇ ਸੁਬਾਹ ਨੂੰ ਖੱਟੇ, ਉਹ ਵੀ ਕਰਪਟ ਹੋ ਗਿਆ। ਗੁਰੂਆਂ ਪੀਰਾਂ ਦੀ ਧਰਤੀ ਸੀ ਪੰਜਾਬ ਸਟੇਟ, ਕਰਪਟ ਸਟੇਟ ਹੋ ਗਈ। ਜਿਹੜਾ ਯੂਪੀ ਵਾਲਾ ਆਇਆ ਉਹ ਵੀ ਕਰਪਸ਼ਨ ਕਰ ਰਿਹਾ ਜਿੰਨੀ ਕਰ ਸਕਦਾ ਆ। ਦੋਧੀ ਵੀ ਕਰ ਰਿਹਾ, ਦੁੱਧ ਲੈ ਕੇ ਆ ਰਿਹਾ ਡਰਮਾਂ ਵਾਲਾ, ਉਹਦੇ 'ਚ ਵੀ ਗੰਦ ਮੰਦ ਪਾ ਰਿਹਾ। ਹਰ ਬੰਦਾ ਕਰਪਟ ਹੋ ਗਿਆ ਜਿੰਨੀ ਉਹਦੀ ਪਹੁੰਚ ਹੈ, ਇਹ ਸੱਚ ਹੈ। ਦੁੱਧ ਵੀ ਖਰਾਬ ਕਰਤਾ, ਫਲ ਫਰੂਟ ਵੀ ਖਰਾਬ ਕਰ ਦਿੱਤੇ, ਫਿਰ ਸਾਫ਼ ਕੀ ਰਹਿ ਗਿਆ ਰਸੋਈ 'ਚ? ਆ ਬੀਬੀਆਂ ਬੈਠੀਆਂ ਬੜੀ ਹਿੰਦੀ ਜੀ ਬੋਲਣਗੀਆਂ, ਹਮਾਰੀ ਕਿਚਨ ਦੇਖੋ ਕਿਤਨੀ ਟਾਈਲੇਂ ਸੋਹਣੀ ਲੱਗੀ ਹੈ। ਟਾਈਲਾਂ ਖਾਣੀਆਂ, ਖਾਣਾ ਤਾਂ ਆਪਾਂ ਰਾਸ਼ਨ ਪਾਣੀ ਹੈ ਜਿਹੜਾ ਸਾਫ਼ ਹੈ। ਕੀ ਉਹ ਸਾਫ਼ ਹੈ? ਬਸ ਇਹਨੂੰ ਠੀਕ ਕਰ ਲਓ, ਬਹੁਤ ਰੋਗ ਘਟ ਜਾਣਗੇ। ਇਹਦਾ ਮਤਲਬ ਅਕਾਲ ਪੁਰਖ ਦਾ ਕੋਈ ਕਸੂਰ ਨਹੀਂ, ਤੁਹਾਡਾ ਆਪਦਾ। ਗੁਰੂ ਸਾਹਿਬ ਮੇਰੇ ਨਾਲ ਨਹੀਂ ਧੱਕਾ ਕਰਨਗੇ, ਮਾਨਸ ਦੇਹ ਦੁਰਲੱਭ ਹੈ, ਚੁਰਾਸੀ ਲੱਖ ਦੇ ਵਿੱਚੋਂ ਵਧੀਆ ਜੂਨੀ ਦਿੱਤੀ, ਉਹ ਮੇਰੇ ਨਾਲ ਕਿਵੇਂ ਧੱਕਾ ਕਰਨਗੇ? ਮੇਰੇ ਆਪ ਦੇ ਮਾੜੇ ਕੰਮ ਹੈ। ਠੀਕ ਹੈ। ਹਾਂ, ਇੱਕ ਜਿਹੜਾ ਮਹਿੰਗਾ ਵਿਆਹ ਨਾ, ਉਹ ਧੀ ਦੇ ਬਾਪ ਨੂੰ ਕੋਈ ਰੋਗ ਛੱਡ ਜਾਂਦਾ, ਫਿਰ ਕਹਿਣਗੇ ਲੈਣਾ ਦੇਣਾ ਕੁਛ ਨਹੀਂ, ਤੁਹਾਡੇ 'ਚ ਕੋਈ ਨਹੀਂ ਹੋਣਾ ਜਿਹਨੇ ਪੰਜ ਬੰਦਿਆਂ ਨਾਲ ਵਿਆਹ ਕੀਤਾ। ਹੱਥ ਖੜੇ ਕਰੋ, ਕਰੋ ਹੱਥ ਖੜੇ, ਜਿਹਨੇ ਪੰਜ ਬੰਦਿਆਂ ਨਾਲ ਆਪਦੀ ਔਲਾਦ ਵਿਆਹੀ ਹੈ। ਹੈਗਾ ਕੋਈ? ਫੇਲ। ਮੇਰਾ ਵਿਆਹ ਵੀ ਪੰਜ ਬੰਦਿਆਂ ਨਾਲ ਹੋਇਆ ਸੀ ਤੇ ਮੇਰੇ ਬੇਟੇ ਦਾ ਵੀ। ਮਰ ਜਾਓ ਸ਼ਰਮ ਨਾਲ, ਇੱਥੇ ਬੈਠੇ ਕਿਉਂ ਐ? ਮੈਂ ਤਾਂ ਟਾਈਮ ਵੇਸਟ ਕੀਤਾ ਤੁਹਾਡੇ ਚ ਆ ਕੇ। ਤੁਸੀਂ ਵੀ ਕਰਪਟ ਹੋ। ਧੀ ਵਾਲੇ ਨੂੰ ਕਹਿਣਗੇ ਲੈਣਾ ਦੇਣਾ ਕੁਛ ਨਹੀਂ, ਹਜ਼ਾਰ ਬੰਦਾ ਆਊਗਾ, ਹਜ਼ਾਰ ਬੰਦੇ ਨੂੰ ਰੋਟੀ ਖਿਲਾਣੀ ਮੈਰਿਜ ਪੈਲੇਸ ਦੇ ਵਿੱਚ। ਬੋਲੋ, ਪਚਾਨਵੇਂ ਪਰਸੈਂਟ ਹਿੰਦੂ ਸਿੱਖ ਵੀਰਾਂ ਦੇ ਛਾਪਾਂ ਧੀਆਂ ਵਾਲਿਆਂ ਦੀਆਂ। ਬੋਲੋ, ਕੀ ਇਹ ਕਰਪਸ਼ਨ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਰਦੇ ਹੋ ਤੇ ਹਿੰਦੂ ਵੀਰ ਗੀਤਾ ਦੀ ਹਜ਼ੂਰੀ 'ਚ।
ਫਿਰ ਇੱਕ ਸ਼ਬਦ ਪੜ੍ਹਦਾ ਜਦੋਂ ਬਰਾਤ ਆਉਂਦੀ ਹੈ, ਗਿਆਨੀ ਜੀ, ਹਮ ਘਰ ਸਾਜਨ ਆਏ। ਤੇ ਮੈਂ ਹੁਣੇ ਇੰਟਰਵਿਊ ਦੇ ਕੇ ਆਇਆ ਇੱਕ ਇੰਗਲੈਂਡ 'ਚ, ਮੈਂ ਕਿਹਾ ਹਮ ਘਰ ਸਾਜਨ ਨਹੀਂ ਕਹਿਣਾਗਾ, ਹਮ ਘਰ ਲਟੇਰੇ ਆਏ। ਉਹ ਲੁੱਟਣ ਆਏ ਆ, ਨਾਲੇ ਤਾਂ ਧੀ ਅਗਲੇ ਦੀ ਲੈ ਜਾਣੀ ਹੈ ਤੇ ਨਾਲੇ ਪੱਚੀ ਤੀਹ ਲੱਖ ਰੁਪਈਆ ਲਵਾ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਤੇ ਇਹ ਲਟੇਰਿਆਂ ਨੂੰ ਪੁਲਿਸ ਵੀ ਨਹੀਂ ਫੜਦੀ ਬਾਈ ਜੀ, ਪੁਲਿਸ ਵਾਲੇ ਖੜੇ ਆ ਮਗਰ। ਇਹ ਲਟੇਰੇ ਸ਼ਰੇਆਮ ਡਾਕਾ ਮਾਰਦੇ ਆ ਧੀ ਵਾਲੇ ਦੇ ਘਰ, ਤੇ ਉਹ ਧੀ ਦੇ ਬਾਪ ਨੂੰ ਮਹਿੰਗਾ ਵਿਆਹ, ਸਟ੍ਰੈਸ ਤੇ ਆ ਕੈਂਸਰ ਵਰਗਾ ਰੋਗ ਛੱਡ ਜਾਂਦਾ। ਤੁਸੀਂ ਤੁਸੀਂ ਜ਼ਿੰਮੇਦਾਰ ਹੋ, ਕੋਈ ਨਹੀਂ ਹੋਰ ਜ਼ਿੰਮੇਦਾਰ, ਤੁਸੀਂ ਖੁਦ ਜ਼ਿੰਮੇਦਾਰ ਹੋ। ਕੀ ਇਹ ਮੋਦੀ ਜੀ ਕਹਿੰਦਾ ਕੁਲਵੰਤ ਸਿੰਘ ਹਜ਼ਾਰ ਬੰਦਾ ਲੈ ਕੇ ਜਾ, ਜਾਂ ਭਗਵੰਤ ਮਾਨ ਕਹਿੰਦਾ? ਨਹੀਂ, ਇਹ ਤਾਂ ਮੈਂ ਤੇ ਮੇਰੀ ਵਾਈਫ ਨੇ ਫੈਸਲਾ ਕਰਨਾ ਕਿ ਬੱਚੇ ਦਾ ਵਿਆਹ ਕਿਸ ਤਰ੍ਹਾਂ ਕਰਨਾ। ਦਿਮਾਗੀ ਬੋਝ ਘਟ ਜਾਏਗਾ। ਤੁਹਾਨੂੰ ਤਾਂ ਮਹਿੰਗੇ ਵਿਆਹਾਂ ਨੇ ਹੀ ਮਾਰਤਾ। ਫਿਰ ਆ ਗਏ ਮਹਿੰਗੇ ਮਰਨੇ। ਕੁਲਵੰਤ ਸਿੰਘ ਦੀ ਮਹਾਂਮਾਰੀ ਜਲੇਬੀਆਂ ਪਕਾਈ ਜਾਂਦਾ। ਵਾਹ ਬਈ ਵਾਹ, ਕੋਈ ਹੈ ਜਿਹਨੇ ਸਾਦੇ ਨਾਲ ਕੀ ਸਾਦਾ ਕੀਤਾ ਹੋਵੇ? ਤੁਸੀਂ ਤਾਂ ਮੈਨੂੰ ਸੱਦ ਕੇ ਪੰਗੇ 'ਚ ਪਾ ਲਿਆ ਨਾ। ਤੁਸੀਂ ਕਰਪਟ ਸਟੇਟ ਦੇ ਵਾਸੀ ਹੋ, ਗੁਰੂਆਂ ਪੀਰਾਂ ਦੀ ਧਰਤੀ ਸੀਗੀ ਖੁਦ ਖਰਾਬ, ਸਾਨੂੰ ਕਿਉਂ ਆਉਣਾ ਪਿਆ ਇੱਥੇ ਲੈ ਕੇ ਆ ਸਾਰਾ ਸਿਸਟਮ? ਇਹ ਇੰਗਲੈਂਡ ਦਾ ਸਿਸਟਮ ਹੈ, ਜੋ ਇੰਗਲੈਂਡ ਸਰਕਾਰ ਮੇਰੀ ਵਾਈਫ ਨੂੰ ਦਿੰਦੀ ਹੈ ਜਾਂ ਮੇਰੀ ਮਾਂ ਨੂੰ ਦਿੰਦੀ ਹੈ, ਇਹ ਮੈਂ ਪੰਜਾਬ ਦੀ ਹਰ ਔਰਤ ਨੂੰ ਦੇਣਾ ਹੈ। ਇਹ ਗਰੰਟੀ ਹੈ ਤੁਹਾਡੇ ਨਾਲ, ਨੋਟ ਕਰ ਲਓ। ਮੈਂ ਦਵਾਈ ਦੇ ਲੰਗਰ ਲਾਉਣਾ ਤੇ ਤੁਸੀਂ ਜਲੇਬੀਆਂ ਦੇ, ਫਰਕ ਇੰਨਾ ਹੀ ਆ। ਦੇਖ ਲਓ, ਦਵਾਈ ਫ੍ਰੀ ਮਿਲਦੀ ਆ, ਢੇਰ ਲੱਗੇ ਪਏ ਆ। ਹਰ ਟੈਸਟ ਕੈਂਸਰ ਦਾ ਫ੍ਰੀ ਹੋ ਰਿਹਾ ਹੈ। ਆ ਪਹਿਲੀ ਬੱਸ ਛਾਤੀ ਦੇ ਕੈਂਸਰ ਦੀ ਹੈ, ਮੈਮੋਗ੍ਰਾਫੀ, ਬਾਹਰ ਪਤਾ ਨਹੀਂ ਪੰਜ ਸੱਤ ਹਜ਼ਾਰ ਲੈਣੇ, ਫ੍ਰੀ ਕਰ ਰਹੇ ਆ। ਔਰ ਦੂਸਰੀ ਚੱਲ ਜੋ ਬੱਚੇਦਾਨੀ ਦਾ ਕੈਂਸਰ, ਤੀਸਰੀ ਚੱਲ ਜੋ ਮੂੰਹ ਦਾ ਕੈਂਸਰ, ਗਲੇ ਦਾ, ਹੱਡੀਆਂ ਦਾ, ਉਹ ਅਖੀਰਲੀ ਬੱਸ ਅੱਖਾਂ ਦੇ, ਐਨਕ ਵੀ ਫ੍ਰੀ ਦੇ ਦੇਣੀ ਆ ਹਰ ਪੰਜਾਬ ਦੇ ਵਾਸੀ ਨੂੰ। ਇੱਕ ਲੱਖ ਦੇ ਲਾ ਦਿੱਤੀ। ਪਹਿਲੀ ਜਨਵਰੀ ਤੋਂ ਸਾਡਾ ਮਿਸ਼ਨ ਸਟਾਰਟ ਹੋਇਆ ਸੀ, ਤੇਰਾਂ ਅਪ੍ਰੈਲ ਤੱਕ ਇੱਕ ਲੱਖ ਦੇ ਐਨਕ ਲਾਤੀ ਫ੍ਰੀ। ਸਾਡੇ ਇੰਗਲੈਂਡ 'ਚ ਆਪਰੇਸ਼ਨ ਨਹੀਂ ਹੁੰਦਾ ਜਿਵੇਂ ਤੁਹਾਡੀਆਂ ਅੱਖਾਂ ਪੜ ਪੜ ਸੁੱਟੀ ਜਾਂਦੇ ਆ। ਨੋ, ਸਾਡੇ ਕੋਈ ਆਪਰੇਸ਼ਨ ਨਹੀਂ ਹੁੰਦਾ। ਉਹ ਕਹਿੰਦੇ ਐਨਕ ਲਾਓ ਜਿਹੜੇ ਵੀ ਨੰਬਰ ਦੀ ਹੈ, ਗੁੱਡ ਕੁਆਲਿਟੀ ਦੀ ਐਨਕ ਹੈ। ਐਂਡ the world ਦੀ ਪਹਿਲੀ ਬੱਸ ਹੈ ਜਿਹੜੀ ਅੱਜ ਇੱਥੇ ਪਹੁੰਚੀ ਹੈ, ਇਹ ਵੀ ਕਿਸੇ ਦਾਨੀ ਨੇ ਡੋਨੇਟ ਕੀਤੀ ਹੈ। ਠੀਕ ਹੈ, ਤੁਸੀਂ ਆਪਣਾ ਘਰ ਖੁਦ ਠੀਕ ਕਰਨਾ ਹੈ, ਆਪਦੀ ਜ਼ਿੰਦਗੀ ਦੇ ਥੋੜਾ ਜਿਹਾ ਸਾਦਾਪਣ ਲੈ ਕੇ ਆਓ, ਸਭ ਕੁਝ ਠੀਕ ਹੋ ਜੂ। ਆ ਕਦੇ ਜਦੋਂ ਤੁਹਾਨੂੰ ਪੁੱਠੇ ਰਸਤੇ ਤੁਹਾਡੇ ਸਿਰ ਨੂੰ ਘੁਮਾ ਘਮੂ ਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਹੋਣਾ ਕਰਨਾ ਕੱਖ ਨਹੀਂ। ਘਰ ਕੁਲਵੰਤ ਸਿੰਘ ਨੇ ਆਪਦਾ ਆਪ ਠੀਕ ਕਰਨਾ ਹੈ, ਤੁਸੀਂ ਆਪਦਾ ਘਰ ਠੀਕ ਕਰਨਾ ਹੈ, ਕਿਸੇ ਲੀਡਰ ਨੇ ਨਹੀਂ ਕਰਨਾ। ਇਹ ਗਰੰਟੀਡ ਹੈ। ਸਾਦਾਪਣ ਲੈ ਕੇ ਆਓ ਜੀਵਨ ਦੇ ਵਿੱਚ, ਹਰ ਰੋਜ਼ ਸੈਰ ਕਰਿਆ ਕਰੋ ਸਵੇਰ ਸ਼ਾਮ, ਐਵੇਂ ਨਾ ਗਰਮੀ ਤੋਂ ਡਰਿਆ ਕਰੋ। ਸਾਡੇ ਦਸ ਡਿਗਰੀ ਟੈਂਪਰੇਚਰ ਆ, ਮੈਂ ਉੱਥੋਂ ਆਇਆ ਤੇ ਮੈਂ ਵਧੀਆ ਫਿਰਦਾ ਜੀ। ਮੈਂ ਕਹਿੰਦਾ ਮੁੜਕਾ ਆਵੇ, ਚੰਗੀ ਚੀਜ਼ ਹੈ, ਸਾਰਾ ਕੋਲੇਸਟ੍ਰੋਲ ਨਿਕਲੂਗਾ, ਤੁਹਾਡਾ ਬੀਪੀ, ਡਾਇਬਟੀਜ਼ ਸਾਰਾ ਕੰਟਰੋਲ ਹੋ ਜਾਊਗਾ। ਤੁਸੀਂ ਤਾਂ ਤੁਹਾਨੂੰ ਤਾਂ ਗਰਮੀ ਲੱਗਦੀ ਆ। ਮੈਂ ਸਾਰੀਆਂ ਸੜਕਾਂ 'ਚ ਦੇਖਿਆ ਵੀ ਖਾਲੀ ਪਈਆਂ, ਲੋਕ ਘਰੇ ਏਸੀ ਛੱਡ ਕੇ ਸੁੱਤੇ ਪਏ ਹੋਣੇ ਆ।
ਸਾਈਕਲ ਬਹੁਤ ਵਧੀਆ ਚੀਜ਼ ਸੀ, ਛੱਡ ਗਏ ਤੁਸੀਂ। ਜਿਹੜਾ ਗਦੂਦ ਦਾ ਕੈਂਸਰ ਹੈ, ਉਹਨੂੰ ਸਾਈਕਲ ਬਚਾਉਂਦਾ ਸੀ। ਤੁਸੀਂ ਕਹੋਗੇ ਸਾਈਕਲ ਕਿਹੜੀ ਕਿਹੜੀ ਮੈਡੀਸਨ ਹੈ? ਤੁਹਾਡੀ ਜਿਹੜੀ ਗਦੂਦ ਹੈ, ਕਾਠੀ ਤੇ ਕੱਸਦੀ ਸੀ। ਜਿਉਂ-ਜਿਉਂ ਅਸੀਂ ਉਮਰ ਵੱਡੇ ਹੋਈ ਜਾਂਦੇ ਆ, ਗਦੂਦ ਦੇ ਉੱਪਰ ਫੈਟ ਚੜੀ ਜਾਂਦੀ ਹੈ ਤੇ ਪ੍ਰੋਸਟੇਟ ਕੈਂਸਰ ਆ ਜਾਂਦਾ। ਪ੍ਰੋਸਟੇਟ ਕੈਂਸਰ ਦੀ ਐਕਸਰਸਾਈਜ਼ ਹੀ ਸਾਈਕਲ ਸੀ। ਤੇ ਸਾਡੇ ਅੰਗਰੇਜ਼ ਸਾਈਕਲਾਂ ਤੇ ਆ ਗਏ, ਸਾਡੇ ਮਿਨਿਸਟਰ ਸਾਈਕਲਾਂ ਤੇ ਪਾਰਲੀਮੈਂਟ ਨੂੰ ਜਾਂਦੇ ਆ, ਅਸੀਂ ਗੈਰੇਜ ਦੇ ਵਿੱਚ ਖੜਾ ਲੈ ਲਿਆ ਕੇ ਸਾਈਕਲ, ਪਰ ਤੁਸੀਂ ਛੱਡ ਗਏ। ਸਾਈਕਲ ਦੁਬਾਰਾ ਲੈਣੇ ਪੈਣਗੇ ਜੇ ਪ੍ਰੋਸਟੇਟ ਕੈਂਸਰ ਤੋਂ ਬਚਣਾ, ਮਰਜ਼ੀ ਤੁਹਾਡੀ ਆ। ਡੇਢ ਮਹੀਨਾ ਹੀ ਪਹਿਲਾਂ ਮਿਲਿਆ ਸੀਗਾ ਲੁਧਿਆਣਾ 'ਚ, ਮੈਨੂੰ ਚਾਹ ਪਿਲਾਈ ਉਹਨਾਂ ਨੇ, ਉਸੇ ਵਕਤ ਹੀ ਫੈਸਲਾ ਕਰ ਲਿਆ। ਤੇ ਅੱਜ ਉਹਨਾਂ ਦੇ ਕੋਈ ਪਰਿਵਾਰ ਦੇ ਵਿੱਚ ਕੋਈ ਡੈਥ ਹੋ ਗਈ ਸੀ ਤੇ ਮੈਨੂੰ ਕਹਿੰਦੇ, ਮੈਂ ਮੈਂ ਕਿਹਾ ਵੀ ਤੁਸੀਂ ਉੱਥੇ ਜਾਓ, ਤੁਹਾਡਾ ਸਟਾਫ ਹੈ, ਅਸੀਂ ਦਸ ਦਿਨ ਇੱਥੇ ਹੀ ਰਵਾਂਗੇ, ਆਪਣੇ ਗੁਆਂਢ ਪੂਰਾ ਦੱਬ ਕੇ ਰੌਲਾ ਪਾਓ ਵੀ ਹਰ ਟੈਸਟ ਫ੍ਰੀ ਹੋ ਰਿਹਾ। ਪੰਜਾਬ ਸਰਕਾਰ ਦੇ ਨਾਲ ਆ ਮੈਂ, ਪਰ ਪੰਜਾਬ ਸਰਕਾਰ ਨੂੰ ਹਲੂਣਾ ਦੇਣ ਲੱਗਿਆ। ਸੁਣੋ ਕੀ ਕਹਿ ਰਿਹਾ ਪ੍ਰੈਸ ਵਾਲੇ ਵੀਰੋ, ਜਿੰਨੇ ਟੈਸਟ ਵਰਲਡ ਕੈਂਸਰ ਦੀ ਟੀਮ ਨੇ ਅੱਜ ਦਸ ਦਿਨ ਨਹੀਂ, ਅੱਜ ਪਹਿਲੇ ਦਿਨ ਹੀ ਕਰ ਦੇਣੇ ਆ, ਸਾਰੇ ਪੰਜਾਬ 'ਚ ਨਹੀਂ ਹੋਣੇ, ਉਹ ਵੀ ਫ੍ਰੀ ਕਰ ਰਹੇ ਆ। ਬਹੁਤ ਧੰਨਵਾਦ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।
ਜੋ ਸਾਡੀ ਸਟੇਜ ਤੇ ਬੈਠੇ ਕੁਲਵੰਤ ਸਿੰਘ ਧਾਲੀਵਾਲ ਜੀ, ਜਿਹੜੇ ਕੈਂਸਰ ਦੇ ਲਈ ਤਨ ਮਨ ਧਨ ਜਿਨ੍ਹਾਂ ਦਾ ਸਮਰਪਿਤ ਹੈ ਔਰ ਬਹੁਤ ਹੀ ਸਤਿਕਾਰਯੋਗ, ਜਿਹੜੇ ਕਹਿਣੀ ਤੇ ਕਰਨੀ ਦੇ ਮਾਲਕ ਵੀ ਨੇ। ਅੱਜ ਜਿਨ੍ਹਾਂ ਨੇ ਪਹਿਲਾ ਕੈਂਪ ਨਹੀਂ ਲਾਇਆ, ਅੱਜ ਜਿਨ੍ਹਾਂ ਨੇ ਮਨੁੱਖਤਾ ਦੀ ਭਲਾ ਦੇ ਲਈ ਭਲਾ ਦੇ ਲਈ ਪਹਿਲਾ ਕੰਮ ਨਹੀਂ ਕੀਤਾ, ਬਲਕਿ ਆਹ ਜਿਹੜਾ ਕੰਪਲੈਕਸ ਜਿੱਥੇ ਤੁਸੀਂ ਬੈਠੇ ਹੋ, ਇਹ ਆਪਣੇ ਆਮ ਲੋਕਾਂ ਦੇ, ਜਿਹਦੇ ਜਿਨ੍ਹਾਂ ਦੀ ਲੋਕਾਂ ਦੀ ਪਹੁੰਚ ਨਹੀਂ, ਆਮ ਲੋਕਾਂ ਦੇ ਲਈ ਬਣਾਇਆ ਹੈ। ਔਰ ਇੱਥੇ ਕੋਈ ਆਪਦੀ ਫੈਕਟਰੀ ਦਾ ਕਾਰੋਬਾਰ ਨਹੀਂ ਕਰਦੇ। ਮੇਰੀ ਮੁਰਾਦ ਹੈ ਪਦਮ ਸ਼੍ਰੀ ਰਜਿੰਦਰ ਗੁਪਤਾ ਜੀ। ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰ ਕਿ ਉਹਨਾਂ ਦੇ ਨਾਂ ਦੀ ਇੱਕ ਤਾੜੀ ਵੀ ਆਪਾਂ ਸਾਰੇ ਬੁਲਾਈਏ।
ਵੀ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ, ਮੈਂ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਦੇਖ ਰਿਹਾ ਵੀ ਜਿਹੜਾ ਤੁਹਾਡੇ ਇੱਥੇ ਆ ਕੇ ਮੋਬਾਈਲ ਦੇ ਨਾਲ ਕਹਿੰਦਾ ਇੱਥੇ ਆ ਕੇ ਗੱਡੀਆਂ ਲਿਆ ਕੇ ਇੱਥੇ ਟੈਸਟ ਕੀਤੇ ਜਾ ਰਹੇ ਹੈ ਔਰ ਹਰੇਕ ਕਿਸਮ ਦੇ ਟੈਸਟ ਹੈ। ਤੇ ਪੰਜਾਬ ਦੀ ਜਿਹੜੀ ਇਹ ਕੋਹੜ ਜਿੱਥੇ ਹੈਗਾ ਕੈਂਸਰ ਦਾ ਕੋਹੜ, ਇਹਨੂੰ ਜੜ੍ਹੋਂ ਖਤਮ ਕਰਨ ਦਾ ਇਹਨਾਂ ਨੇ ਉਪਰਾਲਾ ਲਿਆ ਹੈਗਾ। ਇਹ ਕੈਂਪ ਜਿਹੜਾ ਦਸ ਦਿਨਾਂ ਵਾਸਤੇ ਚੱਲੂਗਾ, ਇੱਕੀ ਤਰੀਕ ਤੋਂ ਲੈ ਕੇ ਤੇ ਤੀਹ ਤਰੀਕ ਤੱਕ। ਤੇ ਉਹਦੇ ਵਿੱਚ ਤੁਹਾਡਾ ਬਰਨਾਲਾ, ਸੰਗਰੂਰ, ਮਾਨਸਾ ਤੇ ਬਠਿੰਡਾ, ਇਹ ਸਾਰੇ ਕਵਰ ਕਰਨਗੇ। ਤੇ ਇਹਦੇ ਜਿਹੜੇ ਰਿਜ਼ਲਟ ਆਉਣਗੇ ਉਹ ਕੌਨਫੀਡੈਂਸ਼ੀਅਲ ਹੁੰਦੇ ਆ, ਕਿਉਂਕਿ ਕਹਿੰਦੇ ਮਤਲਬ ਇਹੋ ਜਿਹੀ ਚੀਜ਼ ਜਿਹੜੀ ਹੁੰਦੀ ਹੈ ਕਿਸੇ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਤੇ ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹੋ ਜਿਹਾ ਉਪਰਾਲਾ ਜਿਹੜਾ ਹੈਗਾ ਪੂਰੇ ਹਿੰਦੁਸਤਾਨ ਦੇ ਵਿੱਚ ਲੈ ਕੇ ਜਾਣ, ਨਾ ਕਿ ਕੇਵਲ ਪੰਜਾਬ ਦੇ ਵਿੱਚ। Thank you.
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.